ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਹੁਣ ਖਾਲਸਾ ਸਤਿਗੁਰੂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸੇ ਨੂੰ ਪ੍ਰਗਟ ਕੀਤਾ, ਕਿਉਂਕਿ ਸਾਜਨਾ ਜਿਹੜੀ ਹੈ ਉਹ ਗੁਰੂ ਨਾਨਕ ਪਾਤਸ਼ਾਹ ਸਮੇਂ ਤੋਂ ਪ੍ਰਾਰੰਭ ਹੋ ਚੁੱਕੀ ਸੀ। ਬਚਨ ਆਪਾਂ ਪੜ੍ਹਦੇ ਹਾਂ ਭਾਈ ਗੁਰਦਾਸ ਜੀ ਦਾ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਨਿਰਮਲ ਤੋਂ ਭਾਵ ਵੀ ਮੈਲ ਤੋਂ ਰਹਿਤ। ਤੇ ਜੇਕਰ ਆਪਾਂ ਖਾਲਸਾ ਸ਼ਬਦ ਦੇ ਵੀ ਅਰਥ ਕਰੀਏ, ਉਹ ਵੀ ਪਿਓਰ, ਜਿਹਦੇ ਵਿੱਚ ਕੋਈ ਮਿਲਾਵਟ ਨਹੀਂ। ਹੁਣ ਗੁਰੂ ਨਾਨਕ ਪਾਤਸ਼ਾਹ ਸਮੇਂ ਤੋਂ ਖਾਲਸਾ ਪੰਥ ਉਹਦੀ ਨੀਂਹ ਰੱਖੀ ਗਈ। ਹੌਲੀ ਹੌਲੀ ਸਮਾਂ ਲੰਘਦਾ ਗਿਆ। ਨੌ ਜਾਮਿਆਂ ਵਿੱਚ ਗੁਰੂ ਸਾਹਿਬਾਂ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਖਾਲਸੇ ਨੂੰ ਗੁਣਾਂ ਦੇ ਨਾਲ ਭਰਪੂਰ ਕੀਤਾ। ਇਹਦੇ ਅੰਦਰੋਂ ਜੋ ਬੁਰਿਆਈਆਂ ਸਨ, ਬੁਰਿਆਈਆਂ ਨੂੰ ਖਤਮ ਕੀਤਾ। ਤੇ ਆਖਰ ਉਹ ਦਿਨ ਆ ਗਿਆ ਜਦੋਂ ਕਲਗੀਧਰ ਪਾਤਸ਼ਾਹ ਜੀ ਨੇ ਇਹਨੂੰ ਅਸਲੀ ਜਾਮਾ ਪਹਿਨਾਇਆ ਤੇ ਬਚਨ ਕਰ ਦਿੱਤੇ, ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਵੀ ਜਿਹੜਾ ਖਾਲਸਾ ਹੈ ਇਹ ਵਾਹਿਗੁਰੂ ਦੇ ਮੌਜ ਵਿੱਚ, ਉਹਦੀ ਰਜ਼ਾ ਵਿੱਚ ਮੈਨੂੰ ਪ੍ਰਗਟ ਕਰਨ ਲੱਗਾ ਹਾਂ। ਤੇ ਖਾਲਸਾ ਅਕਾਲ ਪੁਰਖ ਵਾਹਿਗੁਰੂ ਦੀ ਫੌਜ ਹੈ, ਇਹਦੇ ਵਿੱਚ ਮੇਰੀ ਆਪਣੀ ਮਰਜ਼ੀ ਕੋਈ ਨਹੀਂ। ਹੁਣ ਕਲਗੀਧਰ ਪਾਤਸ਼ਾਹ ਜੀ ਨੂੰ ਖਾਲਸਾ ਕਿਉਂ ਸਾਜਣਾ ਪਿਆ? ਕਿਉਂਕਿ ਉਸ ਸਮੇਂ ਸੰਸਾਰ ਹਿੰਦੁਸਤਾਨ ਦੀ ਹਾਲਤ ਹੀ ਐਸੀ ਹੋ ਚੁੱਕੀ ਸੀ ਕਿ ਲੋਕ ਵੇਖਣ ਨੂੰ ਭਾਵੇਂ ਜਿਉਂਦੇ ਨਜ਼ਰ ਆਉਂਦੇ ਸਨ, ਪਰ ਆਤਮਿਕ ਤੌਰ ਤੇ ਬੁਜ਼ਦਿਲੀ ਦਾ ਸ਼ਿਕਾਰ ਹੋ ਚੁੱਕੇ ਸਨ। ਜ਼ੁਲਮ ਦਾ ਟਾਕਰਾ ਕਰਨ ਦੀ ਉਹਨਾਂ ਵਿੱਚ ਹਿੰਮਤ ਨਹੀਂ ਸੀ। ਮਨੋਬਲ ਉਹਨਾਂ ਦਾ ਡਿੱਗ ਚੁੱਕਾ ਸੀ। ਕਹਿ ਸਕਦੇ ਹਾਂ ਕਲਗੀਧਰ ਪਾਤਸ਼ਾਹ ਜੀ ਨੇ ਮੁੜ ਇਸ ਦਿਨ ਮੋਈ ਹੋਈ ਜਿੰਦ ਨੂੰ ਦੁਬਾਰਾ ਸੁਰਜੀਤ ਕੀਤਾ ਤੇ ਇੱਕ ਇੱਕ ਨੂੰ ਸਵਾ ਸਵਾ ਲੱਖ ਦੇ ਨਾਲ ਲੜਾ ਦਿੱਤਾ। ਜਦੋਂ ਭਾਈ ਜੈਤਾ ਜੀ ਸੰਨ ਸੋਲਾਂ ਸੌ ਪਚੱਤਰ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦਾ ਪਾਵਨ ਸੀਸ ਲੈ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਿਆ, ਸਤਿਗੁਰੂ ਦੀ ਝੋਲੀ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਾਵਨ ਸੀਸ ਪਾਇਆ। ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਪਿਤਾ ਦਾ ਪਾਵਨ ਸੀਸ ਆਪਣੀ ਝੋਲੀ ਵਿੱਚ ਪਵਾ ਕੇ ਭਾਈ ਜੈਤਾ ਜੀ ਨੂੰ ਪੁੱਛਿਆ ਸੀ, ਭਾਈ ਜੈਤਾ ਜੀ, ਜਦੋਂ ਸ਼ਹਾਦਤ ਹੋਈ ਉੱਥੇ ਦਿੱਲੀ ਚਾਂਦਨੀ ਚੌਕ ਵਿਖੇ ਕੋਈ ਗੁਰੂ ਦਾ ਸਿੱਖ ਨਹੀਂ ਸੀ, ਗੁਰੂ ਨਾਨਕ ਨਾਮ ਲੇਵਾ ਸਿੱਖ ਨਹੀਂ ਸੀ, ਕਿਸੇ ਨੇ ਹਾਂ ਦਾ ਨਾਰਾ ਨਹੀਂ ਮਾਰਿਆ। ਉਦੋਂ ਭਾਈ ਜੈਤਾ ਜੀ ਨੇ ਆਖਿਆ ਸੀ, ਸਤਿਗੁਰੂ ਜੀ, ਪਬਲਿਕ ਬਹੁਤ ਲੋਕ ਉੱਥੇ ਇਕੱਠੇ ਸਨ, ਪਰ ਸਾਰੇ ਇੱਕੋ ਜਿਹੇ ਨਜ਼ਰ ਆਉਂਦੇ ਸਨ। ਹੁਣ ਇਹ ਪਤਾ ਕਰਨਾ ਬੜਾ ਮੁਸ਼ਕਲ ਸੀ ਉੱਥੇ ਵੀ ਕੌਣ ਗੁਰੂ ਨਾਨਕ ਦਾ ਸਿੱਖ ਹੈ, ਕੌਣ ਗੁਰੂ ਨਾਨਕ ਨਾਮ ਲੇਵਾ ਹੈ, ਵੀ ਮੈਂ ਕਿਸੇ ਨੂੰ ਪਛਾਣ ਨਹੀਂ ਸਕਿਆ।
ਭਾਈ ਸੰਤੋਖ ਸਿੰਘ ਜੀ ਨੇ ਗੁਰ ਪ੍ਰਤਾਪ ਸੂਰਜ ਗ੍ਰੰਥ ਵਿੱਚ ਬਚਨ ਆਖੇ ਨੇ, ਬਾ ਕਮਾਲ ਉਹ ਆਖਦੇ ਨੇ, ਜਦੋਂ ਇਹ ਬਚਨ ਭਾਈ ਜੈਤੇ ਜੀ ਦੇ ਮੁਖ ਤੋਂ ਕਲਗੀਧਰ ਪਾਤਸ਼ਾਹ ਜੀ ਨੇ ਸੁਣੇ ਤੇ ਉਹਨਾਂ ਨੇ ਕੀ ਆਖਿਆ? ਸ੍ਰੀ ਗੋਬਿੰਦ ਜੀ ਸੁਣ ਕਰ ਐਸੇ ਗਰਜਤ ਬੋਲੇ ਜਲ ਧਰ ਜੈਸੇ। ਜਲ ਧਰ ਤੋਂ ਭਾਵ ਹੈ ਬੱਦਲ, ਜਿਵੇਂ ਬੱਦਲ ਗਰਜਦਾ ਹੈ। ਜਦੋਂ ਭਾਈ ਜੈਤੇ ਜੀ ਦੇ ਮੁਖ ਤੋਂ ਇਹ ਗੱਲ ਸੁਣੀ ਵੀ ਭੀੜ ਬਹੁਤ ਇਕੱਠੀ ਸੀ, ਪਰ ਸਤਿਗੁਰੂ ਜੀ ਪਛਾਣਨਾ ਬੜਾ ਔਖਾ ਹੈ, ਨਹੀਂ ਮੈਂ ਪਛਾਣ ਸਕਿਆ ਕੌਣ ਗੁਰੂ ਨਾਨਕ ਦਾ ਸਿੱਖ ਉੱਥੇ ਮੌਜੂਦ ਸੀ। ਉਦੋਂ ਕਲਗੀਧਰ ਪਾਤਸ਼ਾਹ ਜੀ ਨੇ ਇਹ ਗੱਲ ਸੁਣ ਕੇ, ਸ੍ਰੀ ਗੋਬਿੰਦ ਜੀ ਸੁਣ ਕਰ ਐਸੇ ਗਰਜਤ ਬੋਲੇ ਜਲ ਧਰ ਜੈਸੇ, ਇਸ ਬਿਧ ਕੋ ਅਬ ਪੰਥ ਬਣਾਊ, ਸਗਲ ਜਗਤ ਮੈਂ ਬਹੁ ਵਿਦਤਾਊ, ਲਾਖੋਂ ਜਗਤ ਕੇ ਨਰ ਏਕ ਥਾਏ, ਤਿਨ ਮੈਂ ਏਕ ਸਿੱਖ ਮਿਲ ਜਾਏ, ਸਭ ਤੇ ਪ੍ਰਤੱਖ ਜਾਨੋ ਪਰੈ, ਛਪੈ ਨਾ ਕਬੂ ਕੇਸੋ ਕਰੈ। ਹੁਣ ਪਿਤਾ ਦੀ ਸ਼ਹਾਦਤ ਹੋਈ, ਉਮਰ ਭਾਵੇਂ ਨੌ ਸਾਲ ਦੀ ਹੈ, ਪਰ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਨੇ ਬਚਨ ਕਰ ਦਿੱਤਾ। ਸੋਲਾਂ ਸੌ ਪਚੱਤਰ ਵਿੱਚ ਇਹ ਬਚਨ ਕਰ ਦਿੱਤਾ ਸੀ, ਹੁਣ ਮੈਂ ਐਸਾ ਸਿੱਖ ਬਣਾਵਾਂਗਾ, ਐਸਾ ਪੰਥ ਸਾਜਾਂਗਾ ਵੀ ਜੋ ਲੱਖਾਂ ਦੀ ਭੀੜ ਵਿੱਚ ਇੱਕ ਵੀ ਮੇਰਾ ਸਿੱਖ ਖਲੋਤਾ ਹੋਵੇਗਾ, ਉਹ ਦੂਰੋਂ ਪਛਾਣਿਆ ਜਾਵੇਗਾ। ਤੂੰ ਭਾਈ ਜੈਤੇ ਆਖਦਾ ਮੈਨੂੰ ਪਛਾਣ ਨਹੀਂ ਆਈ, ਭੀੜ ਵਿੱਚ ਮੈਂ ਨਹੀਂ ਪਛਾਣ ਸਕਿਆ, ਮੈਂ ਐਸਾ ਨਿਵੇਕਲਾ ਰੂਪ ਦੇ ਕੇ ਜਾਵਾਂਗਾ ਜੇ ਲੱਖਾਂ ਦੀ ਗਿਣਤੀ ਵਿੱਚ ਮੇਰੇ ਸਿੱਖ ਨੂੰ ਕੋਈ ਲੁਕਾਉਣਾ ਵੀ ਚਾਹਵੇਗਾ ਤਾਂ ਵੀ ਮੇਰਾ ਸਿੱਖ ਨਹੀਂ ਲੁਕੇਗਾ, ਦੂਰੋਂ ਨਜ਼ਰ ਆਵੇਗਾ। ਮੈਂ ਐਸੀ ਇਹਨੂੰ ਪਹਿਚਾਣ ਦੇ ਕੇ ਜਾਵਾਂਗਾ, ਐਸਾ ਰੂਪ ਬਖਸ਼ ਕੇ ਜਾਵਾਂਗਾ ਵੀ ਲੱਖਾਂ ਦੀ ਗਿਣਤੀ ਵਿੱਚ ਵੀ ਮੇਰੇ ਸਿੱਖ ਦੀ ਵੱਖਰੀ ਪਹਿਚਾਣ ਹੋਵੇਗੀ। ਕੋਈ ਲੁਕਾਉਣਾ ਵੀ ਚਾਹਵੇਗਾ, ਮੇਰੇ ਸਿੱਖ ਨੂੰ ਕੋਈ ਲੁਕਾ ਨਹੀਂ ਸਕੇਗਾ। ਹੁਣ ਕਲਗੀਧਰ ਪਾਤਸ਼ਾਹ ਜੀ ਨੇ ਵਿਸਾਖੀ ਵਾਲਾ ਦਿਨ ਕਿਉਂ ਚੁਣਿਆ? ਕਿਉਂਕਿ ਇਹਦਾ ਸਾਡੇ ਪੁਰਾਤਨ ਇਤਿਹਾਸ ਦੇ ਨਾਲ ਬੜਾ ਗੂੜਾ ਸੰਬੰਧ ਹੈ। ਜਗਤ ਗੁਰੂ ਪਹਿਲੇ ਪਾਤਸ਼ਾਹ ਜੀ ਦਾ ਅਵਤਾਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਚੌਦਾਂ ਅਪ੍ਰੈਲ ਵਿਸਾਖ ਦੇ ਮਹੀਨੇ ਦਾ ਹੈ। ਹੁਣ ਤੀਜੇ ਪਾਤਸ਼ਾਹ ਜੀ ਨੇ ਗੋਇੰਦਵਾਲ ਜਦੋਂ ਨਗਰ ਵਸਾਇਆ, ਉੱਥੇ ਬਾਉਲੀ ਦੀ ਰਚਨਾ ਕੀਤੀ। ਜਦੋਂ ਬਾਉਲੀ ਦੀ ਖੁਦਾਈ ਚੱਲ ਰਹੀ ਸੀ, ਵਿੱਚ ਕੜ ਆ ਗਿਆ। ਉਹਦਾ ਕੜ ਬਹੁਤ ਮਿਹਨਤ ਮਸ਼ੱਕਤ ਤੋਂ ਬਾਅਦ ਆਖਰ ਵਿਸਾਖੀ ਵਾਲੇ ਦਿਨ ਟੁੱਟਿਆ ਸੀ। ਹੋਰ ਆਪਾਂ ਅੱਗੇ ਚੱਲੀਏ, ਗੁਰੂ ਨਾਨਕ ਪਾਤਸ਼ਾਹ ਜੀ ਨੇ, ਇਹ ਵੀ ਸਾਡਾ ਇਤਿਹਾਸਕ ਪੱਖ ਹੈ ਵੀ ਜਦੋਂ ਜਿਹਨੂੰ ਆਪਾਂ ਉਦਾਸੀਆਂ ਆਖਦੇ ਹਾਂ, ਜਗਤ ਜਲੰਦੇ ਨੂੰ ਠੰਡ ਪਾਉਣ ਵਾਸਤੇ, ਸੰਸਾਰਕ ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਸਤੇ ਤੇ ਪਾਉਣ ਵਾਸਤੇ ਜਦੋਂ ਪਹਿਲੀ ਉਦਾਸੀ ਸ਼ੁਰੂ ਕੀਤੀ ਸੁਲਤਾਨਪੁਰ ਦੀ ਧਰਤੀ ਤੋਂ, ਉਸ ਦਿਨ ਵੀ ਵਿਸਾਖੀ ਵਾਲਾ ਦਿਨ ਸੀ।
ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਦੇਵ ਮਹਾਰਾਜ ਜਦੋਂ ਜੋਤੀ ਜੋਤ ਸਮਾਏ, ਉਹਨਾਂ ਨੇ ਜੋ ਬਚਨ ਕੀਤੇ ਸਨ, ਬਾਬਾ ਬਸਹਿ ਗ੍ਰਾਮ ਬਕਾਲੇ, ਉਹ ਦਿਨ ਵੀ ਵਿਸਾਖੀ ਵਾਲਾ ਸੀ। ਤੋ ਇਸ ਤਰ੍ਹਾਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਸੰਨ ਵਿੱਚ ਖਾਲਸੇ ਨੂੰ ਅਸਲੀ ਜਾਮਾ, ਅਸਲੀ ਰੂਪ ਜੋ ਨੌ ਗੁਰੂ ਸਾਹਿਬਾਂ ਨੇ ਮਿਹਨਤ ਮਸ਼ੱਕਤ ਕੀਤੀ ਸੀ, ਖਾਲਸੇ ਨੂੰ ਸਵਾਰਿਆ, ਸਜਾਇਆ, ਇਹਦੇ ਵਿੱਚੋਂ ਬੁਰਾਈਆਂ ਦਾ ਅੰਤ ਕੀਤਾ। ਜਦੋਂ ਕਲਗੀਧਰ ਪਾਤਸ਼ਾਹ ਜੀ ਨੂੰ ਪੂਰਨ ਤੌਰ ਤੇ ਯਕੀਨ ਹੋ ਗਿਆ ਵੀ ਹੁਣ ਮੇਰਾ ਖਾਲਸਾ ਗੁਰੂ ਨਾਨਕ ਦੇ ਸਿੱਖ ਮੈਲ ਤੋਂ ਰਹਿਤ ਹੋ ਗਏ ਨੇ, ਜੋ ਭਾਈ ਗੁਰਦਾਸ ਜੀ ਨੇ ਬਚਨ ਕੀਤੇ ਸਨ, ਮਾਰਿਆ ਸਿੱਕਾ ਜਗਤ ਵਿੱਚ ਗੁਰੂ ਨਾਨਕ ਨਿਰਮਲ ਪੰਥ ਚਲਾਇਆ, ਵੀ ਹੁਣ ਜਿਹੜਾ ਪੰਥ ਹੈ ਬਿਲਕੁਲ ਨਿਰਮਲ ਹੋ ਗਿਆ ਹੈ। ਸਿੱਖਾਂ ਦਾ ਜਿਹੜਾ ਜੀਵਨ ਹੈ, ਸਿੱਖਾਂ ਦਾ ਮੈਲ ਤੋਂ ਰਹਿਤ ਹੋ ਗਿਆ, ਵਿਕਾਰਾਂ ਤੋਂ ਰਹਿਤ ਹੋ ਗਿਆ। ਤੇ ਆਖਰ ਉਹ ਦਿਨ ਚੁਣਿਆ। ਹੁਣ ਸਤਿਗੁਰੂ ਜੀ ਨੇ ਕੁਝ ਦਿਨ ਪਹਿਲਾਂ ਹੀ ਚਿੱਠੀਆਂ ਬਹੁਤ ਦੇਸ਼ ਦੇਸਾਂਤਰਾਂ ਵਿੱਚ ਸਤਿਗੁਰੂ ਜੀ ਨੇ ਚਿੱਠੀਆਂ ਸੁਨੇਹੇ ਭੇਜੇ ਵੀ ਸਾਰੇ ਵਿਸਾਖੀ ਵਾਲੇ ਦਿਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਰਿਆਂ ਨੇ ਇਕੱਤਰ ਹੋਣਾ ਹੈ। ਹੁਣ ਵਿਸਾਖੀ ਵਾਲਾ ਦਿਨ ਆਇਆ, ਅੰਮ੍ਰਿਤ ਵੇਲੇ ਦੀਵਾਨ ਸਜਾਏ ਗਏ, ਆਸਾ ਜੀ ਦੀ ਵਾਰ ਦਾ ਕੀਰਤਨ ਹੋਇਆ, ਸੰਪੂਰਨ ਪੰਜਾਂ ਬਾਣੀਆਂ ਦਾ ਨਿਤਨੇਮ ਦਾ ਪਾਠ ਹੋਇਆ। ਸਤਿਗੁਰੂ ਜੀ ਨੇ ਵਿਸ਼ੇਸ਼ ਤੌਰ ਤੇ ਜਿੱਥੇ ਸਟੇਜ ਸੀ, ਜਿੱਥੇ ਉੱਥੇ ਇੱਕ ਤੰਬੂ ਲਾਇਆ ਹੋਇਆ ਸੀ, ਜਿਹਨੂੰ ਚਾਰੇ ਪਾਸੋਂ ਕਨਾਤਾਂ ਦੇ ਨਾਲ ਬੰਦ ਕੀਤਾ ਹੋਇਆ ਸੀ। ਆਖਰ ਆਸਾ ਜੀ ਦੀ ਵਾਰ ਦਾ ਜਦੋਂ ਕੀਰਤਨ ਹੋਇਆ, ਦੀਵਾਨ ਦੀ ਸਮਾਪਤੀ ਹੋਈ, ਹੁਣ ਸਤਿਗੁਰੂ ਜੀ ਲੱਖਾਂ ਦੀ ਗਿਣਤੀ ਦਾ ਇਕੱਠ ਹੈ, ਸਿੱਖ ਸੰਗਤ ਬੈਠੀ ਹੈ। ਮਿਆਨ ਵਿੱਚੋਂ ਤਲਵਾਰ ਸਤਿਗੁਰੂ ਜੀ ਨੇ ਬਾਹਰ ਕੱਢੀ ਤੇ ਆ ਕੇ ਸਿੱਖ ਸੰਗਤ ਵਿੱਚ ਆ ਕੇ ਆਵਾਜ਼ ਦਿੱਤੀ, ਮੈਨੂੰ ਇੱਕ ਸਿਰ ਦੀ ਲੋੜ ਹੈ, ਮੈਨੂੰ ਇੱਕ ਸਿਰ ਚਾਹੀਦਾ ਹੈ। ਸਾਰੇ ਪਾਸੇ ਚੁੱਪੀ ਛਾ ਗਈ, ਕਿਉਂਕਿ ਮਨ ਅੰਦਰ ਸਵਾਲ ਪੈਦਾ ਹੋ ਗਿਆ, ਗੁਰੂ ਦੀ ਕਿਰਪਾਨ ਮਜ਼ਲੂਮਾਂ ਦੀ ਰਾਖੀ ਕਰਦੀ ਹੈ, ਅੱਜ ਗੁਰੂ ਆਪ ਸੀਸ ਦੀ ਮੰਗ ਕਰ ਰਿਹਾ ਹੈ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਆਪ ਪੰਡਤਾਂ ਦੀ ਰੱਖਿਆ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਿੱਲੀ ਆਪ ਆਪਣੇ ਹੱਥੀਂ ਤੋਰਿਆ ਸੀ ਵੀ ਤੁਹਾਡੇ ਤੋਂ ਵੱਧ ਕੇ ਕੋਈ ਬਲੀਦਾਨੀ ਤਿਆਗੀ ਨਹੀਂ ਹੋ ਸਕਦਾ, ਇਹਨਾਂ ਦਾ ਧਰਮ ਖਤਰੇ ਵਿੱਚ ਹੈ, ਤੁਹਾਨੂੰ ਕੁਰਬਾਨੀ ਦੇਣੀ ਪਵੇਗੀ। ਪਰ ਅੱਜ ਸਿੱਖ ਸੰਗਤ ਹੈਰਾਨ, ਗੁਰੂ ਆਪ ਸੀਸ ਦੀ ਮੰਗ ਕਰ ਰਿਹਾ। ਜਦੋਂ ਦੂਜੀ ਵਾਰ ਆਵਾਜ਼ ਮਾਰੀ, ਮੈਨੂੰ ਇੱਕ ਸਿੱਖ ਚਾਹੀਦਾ ਹੈ, ਹੈ ਕੋਈ ਗੁਰੂ ਦਾ ਸਿੱਖ?
ਜਦੋਂ ਤੀਜੀ ਆਵਾਜ਼ ਮਾਰੀ ਤੇ ਭਾਈ ਦਇਆ ਰਾਮ ਹੱਥ ਜੋੜ ਕੇ ਸਤਿਗੁਰੂ ਦੇ ਸਨਮੁਖ ਖੜਾ ਹੋਇਆ ਤੇ ਆ ਕੇ ਆਖਦਾ, ਸਤਿਗੁਰੂ ਜੀ, ਪਹਿਲਾਂ ਇਸ ਗੱਲ ਦੀ ਮਾਫੀ ਵੀ ਪਹਿਲੀ ਵਾਰ ਮੈਂ ਉੱਠ ਕੇ ਨਹੀਂ ਆਇਆ। ਸਤਿਗੁਰੂ ਜੀ, ਇਹ ਸੀਸ ਤੁਹਾਡੀ ਅਮਾਨਤ ਹੈ, ਇਹ ਸੀਸ ਤੁਹਾਡੇ ਅੱਗੇ ਝੁਕਦਾ, ਤੁਹਾਡੀ ਅਮਾਨਤ ਹੈ ਵੀ ਮੈਂ ਆਪਣਾ ਆਪਾ ਤੁਹਾਨੂੰ ਭੇਟਾ ਕਰਦਾ। ਸਤਿਗੁਰੂ ਜੀ ਨੇ ਭਾਈ ਦਇਆ ਰਾਮ ਜੀ ਦੀ ਬਾਂਹ ਫੜੀ, ਤੰਬੂ ਵਿੱਚ ਲੈ ਗਏ। ਸ੍ਰੀ ਸਾਹਿਬ ਚੱਲਣ ਦੀ ਆਵਾਜ਼ ਆਈ। ਲਹੂ ਦੇ ਨਾਲ ਲਿਬੜੀ ਹੋਈ ਕਿਰਪਾਨ ਲੈ ਕੇ ਸਤਿਗੁਰੂ ਜੀ ਫੇਰ ਬਾਹਰ ਆਏ, ਸੰਗਤ ਦੇ ਸਾਹਮਣੇ ਫੇਰ ਆ ਕੇ ਦੂਜੇ ਸਿਰ ਦੀ ਮੰਗ ਕੀਤੀ। ਫੇਰ ਭਾਈ ਧਰਮ ਚੰਦ, ਭਾਈ ਧਰਮ ਰਾਏ, ਭਾਈ ਹਿੰਮਤ ਰਾਏ, ਭਾਈ ਸਾਹਿਬ ਚੰਦ, ਇਹਨਾਂ ਪੰਜਾਂ ਨੇ ਇੱਕ ਇੱਕ ਕਰਕੇ ਆਪਣਾ ਸੀਸ ਗੁਰੂ ਨੂੰ ਅਰਪਣ ਕੀਤਾ, ਆਪਣਾ ਸੀਸ ਗੁਰੂ ਨੂੰ ਭੇਟਾ ਕੀਤਾ। ਹੁਣ ਅੰਦਰੋਂ ਆਵਾਜ਼ ਆਉਂਦੀ ਸੀ ਸ੍ਰੀ ਸਾਹਿਬ ਚੱਲਣ ਦੀ। ਹੁਣ ਸਤਿਗੁਰੂ ਜੀ ਨੇ ਸਤਲੁਜ ਦਰਿਆ ਤੋਂ ਜਲ ਮੰਗਾਇਆ, ਬਹੁਤ ਵੱਡਾ ਬਾਟਾ ਮੰਗਾਇਆ, ਸਰਬਲੋਹ ਦਾ ਖੰਡਾ, ਜੋ ਅੱਜ ਵੀ ਸਿੱਖ ਸੰਗਤ ਦਰਸ਼ਨ ਕਰ ਸਕਦੀ ਹੈ, ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਮੌਜੂਦ ਹੈ। ਜਦੋਂ ਕਲਗੀਧਰ ਪਾਤਸ਼ਾਹ ਸ਼ਸਤਰਾਂ ਦੇ ਦਰਸ਼ਨ ਹੁੰਦੇ ਨੇ, ਉਹਦੇ ਵੀ ਸਿੱਖ ਸੰਗਤ ਨੂੰ ਦਰਸ਼ਨ ਕਰਾਏ ਜਾਂਦੇ ਨੇ। ਹੁਣ ਜਲ ਨੂੰ ਬਾਟੇ ਵਿੱਚ ਪਾਇਆ ਗਿਆ, ਵਿੱਚ ਦੋ ਧਾਰਾ ਖੰਡਾ ਤੇ ਮਾਤਾ ਸਾਹਿਬ ਕੌਰ ਜੀ ਨੇ ਵਿੱਚ ਪਾਏ ਪਤਾਸੇ। ਕਲਗੀਧਰ ਪਾਤਸ਼ਾਹ ਜੀ ਨੇ ਆਪ ਵੀਰ ਆਸਣ ਹੋ ਕੇ ਪੰਜਾਂ ਬਾਣੀਆਂ ਦਾ ਨਿਤਨੇਮ ਕੀਤਾ। ਪੰਜਾਂ ਬਾਣੀਆਂ ਨਿਤਨੇਮ, ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਚੌਪਈ ਸਾਹਿਬ ਤੇ ਆਨੰਦ ਸਾਹਿਬ। ਹੁਣ ਜਪਜੀ ਸਾਹਿਬ ਵਿੱਚੋਂ ਭਗਤੀ, ਜਾਪ ਸਾਹਿਬ ਵਿੱਚੋਂ ਸ਼ਕਤੀ ਤੇ ਤਵ ਪ੍ਰਸਾਦ ਸਵਈਆ ਵਿੱਚੋਂ ਵੈਰਾਗ, ਚੌਪਈ ਸਾਹਿਬ ਵਿੱਚੋਂ ਨਿਮਰਤਾ ਤੇ ਆਨੰਦ ਸਾਹਿਬ ਵਿੱਚੋਂ ਖੇੜਾ ਆਨੰਦ ਲੈ ਕੇ ਸਤਿਗੁਰੂ ਜੀ ਨੇ ਖਾਲਸੇ ਵਿੱਚ ਸਾਰੇ ਗੁਣ ਸੰਪੂਰਨ ਕਰ ਦਿੱਤੇ। ਹੁਣ ਅੰਮ੍ਰਿਤ ਤਿਆਰ ਹੋਇਆ। ਹੁਣ ਸਤਿਗੁਰੂ ਜੀ ਨੇ ਜਿਨ੍ਹਾਂ ਨੂੰ ਤੰਬੂ ਵਿੱਚ ਲੈ ਕੇ ਗਏ ਸਨ, ਮੁੜ ਉਹਨਾਂ ਨੂੰ ਨੀਲਾ ਬਾਣਾ ਦਮਾਲੇ ਸਜਾ ਕੇ, ਸ਼ਸਤਰ ਪਹਿਨਾ ਕੇ ਉਹਨਾਂ ਨੂੰ ਸੰਗਤ ਦੇ ਸਾਹਮਣੇ ਲਿਆ ਕੇ ਖੜਾ ਕੀਤਾ। ਸੰਗਤ ਬੜੀ ਹੈਰਾਨ, ਕਿਉਂਕਿ ਸੰਗਤ ਆਪਣੇ ਮਨ ਵਿੱਚ, ਕਿਉਂਕਿ ਉਹਨਾਂ ਨੇ ਆਵਾਜ਼ ਸੁਣੀ ਸੀ, ਲਹੂ ਨਾਲ ਲਿਬੜੀ ਹੋਈ ਸ੍ਰੀ ਸਾਹਿਬ ਦੇਖੀ ਸੀ, ਪੱਤੇ ਸ਼ੰਕਾ ਨਹੀਂ ਕਰਨਾ ਚਾਹੀਦਾ, ਕਿਉਂਕਿ ਸਤਿਗੁਰ ਸਭ ਕੁਝ ਕਰਨ ਦੇ ਸਮਰੱਥ ਹੈ। ਬਚਨ ਆਉਂਦਾ, ਸਤਿਗੁਰ ਮੇਰਾ ਮਾਰਜ ਵਾਲਾ ਹੈ। ਸਤਿਗੁਰ ਕੋਲ ਤਾਕਤ ਹੈ, ਸਮਰੱਥਾ ਹੈ, ਸਤਿਗੁਰ ਕੁਝ ਵੀ ਕਰ ਸਕਦਾ ਹੈ। ਹੁਣ ਸਤਿਗੁਰ ਜੀ ਨੇ ਆ ਕੇ ਜਦੋਂ ਪਹਿਲੀ ਵਾਰ ਸੰਗਤ ਦੇ ਸਾਹਮਣੇ ਉਹਨਾਂ ਨੂੰ ਖੜਾ ਕੀਤਾ ਤੇ ਪਿਆਰ ਵਿੱਚ ਆਖਿਆ, ਇਹ ਮੇਰੇ ਪਿਆਰੇ ਹਨ, ਇਹਨਾਂ ਨੇ ਆਪਣਾ ਆਪ ਮੈਨੂੰ ਭੇਟਾ ਕੀਤਾ, ਆਪਣਾ ਸੀਸ ਮੈਨੂੰ ਭੇਟਾ ਕੀਤਾ। ਇਹ ਮੇਰੇ ਪੰਜ ਪਿਆਰੇ ਨੇ, ਮੈਨੂੰ ਆਪਣੇ ਪ੍ਰਾਣਾਂ ਤੋਂ ਵੀ ਵੱਧ ਕੇ ਪਿਆਰੇ ਨੇ। ਹੁਣ ਇਸ ਤਰ੍ਹਾਂ ਕਲਗੀਧਰ ਪਾਤਸ਼ਾਹ ਜੀ ਨੇ ਹੁਣ ਪੰਜਾਂ ਨੂੰ ਲਿਆ ਕੇ ਸੰਗਤ ਵਿੱਚ ਲਿਆ ਕੇ ਜਦੋਂ ਖੜਾ ਕੀਤਾ, ਹੁਣ ਸੰਗਤ ਬੜੇ ਹੈਰਾਨ, ਕਿਉਂਕਿ ਨੀਲੇ ਬਸਤਰ, ਨੀਲਾ ਬਾਣਾ, ਹੁਣ ਚਿਹਰੇ ਤੇ ਲਾਲੀ ਵੇਖ ਕੇ ਬੜੇ ਹੈਰਾਨ ਹੋਏ, ਕਿਉਂਕਿ ਬਹੁਤਿਆਂ ਨੇ ਬਹੁਤਿਆਂ ਦੇ ਮਨ ਅੰਦਰ ਉਦੋਂ ਇਹ ਡਰ ਪੈਦਾ ਹੋ ਗਿਆ ਸੀ ਵੀ ਸਤਿਗੁਰੂ ਜੀ ਕਿਤੇ ਸਾਨੂੰ ਨਾ ਆਵਾਜ਼ ਮਾਰ ਲੈਣ, ਕਿਤੇ ਸਾਨੂੰ ਨਾ ਸਤਿਗੁਰੂ ਜੀ ਆਵਾਜ਼ ਮਾਰਨ। ਪਰ ਇਹਨਾਂ ਪੰਜਾਂ ਨੇ ਆਪਣੇ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਸਤਿਗੁਰੂ ਜੀ ਅੱਗੇ ਆਪਣਾ ਆਪ ਇਹਨਾਂ ਨੇ ਅਰਪਣ ਕੀਤਾ। ਹੁਣ ਕਲਗੀਧਰ ਪਾਤਸ਼ਾਹ ਜੀ ਨੇ ਪੰਜਾਂ ਨੂੰ ਅੰਮ੍ਰਿਤ ਛਕਾਇਆ। ਅੰਮ੍ਰਿਤ ਛਕਾਉਣ ਤੋਂ ਬਾਅਦ ਜਿਹੜੀ ਪਹਿਲੀ ਗੱਲ ਆਖੀ ਵੀ ਅੱਜ ਤੋਂ ਤੁਹਾਡੇ ਨਾਮ ਮਗਰ ਜੋ ਚੰਦ ਲੱਗਿਆ, ਰਾਏ ਲੱਗਿਆ, ਅੱਜ ਤੋਂ ਮੈਂ ਤੁਹਾਡੇ ਨਾਮ ਪਿੱਛੇ ਸਿੰਘ ਲੱਗੇਗਾ। ਤੁਸੀਂ ਮੈਂ ਤੁਹਾਨੂੰ ਗਿੱਦੜੋਂ ਸ਼ੇਰ ਬਣਾ ਦਿੱਤਾ, ਅੱਜ ਤੋਂ ਤੁਹਾਡਾ ਨਾਮ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮੋਹਕਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਸਾਹਿਬ ਸਿੰਘ ਹੋਵੇਗਾ। ਹੁਣ ਜਾਤ ਬਰਾਦਰੀਆਂ ਸਾਰਿਆਂ ਦਾ ਸਤਿਗੁਰੂ ਜੀ ਨੇ ਅੰਤ ਕਰਕੇ ਸਾਰਿਆਂ ਨੂੰ ਸਿੰਘ ਬਣਾ ਦਿੱਤਾ। ਸਿੰਘ ਬਣਾ ਕੇ ਸਤਿਗੁਰੂ ਜੀ ਨੇ ਉਹਨਾਂ ਨੂੰ ਪੰਜ ਰਹਿਤਾਂ ਤੇ ਪੰਜ ਕੁਰਹਿਤਾਂ ਦ੍ਰਿੜ ਕਰਾਈਆਂ। ਪੰਜ ਰਹਿਤਾਂ ਕੇਸ, ਕੜਾ, ਕੰਘਾ, ਕਿਰਪਾਨ ਤੇ ਕਛਹਿਰਾ। ਬਚਨ ਕਰ ਦਿੱਤਾ ਵੀ ਇਹਨਾਂ ਪੰਜਾਂ ਰਹਿਤਾਂ ਵਿੱਚ, ਇਹਨਾਂ ਪੰਜਾਂ ਜੋ ਸਤਿਗੁਰੂ ਜੀ ਨੇ ਪੰਜ ਕਕਾਰ ਬਖਸ਼ੇ ਵੀ ਇਹਨਾਂ ਦਾ ਹਰ ਵਕਤ ਧਾਰਨੀ ਰਹਿਣਾ, ਇਹਨਾਂ ਨੂੰ ਸਰੀਰ ਤੇ ਧਾਰਨ ਕਰਕੇ ਰੱਖਣਾ ਹੈ ਤੇ ਜਿਹੜਾ ਧਾਰਨ ਕਰਕੇ ਰੱਖੇਗਾ ਉਹਦੇ ਤੇ ਮੇਰੀ ਖੁਸ਼ੀ ਹੋਵੇਗੀ। ਇਹ ਮੈਂ ਤੁਹਾਨੂੰ ਪੰਜ ਰਹਿਤਾਂ ਦ੍ਰਿੜ ਕਰਾਈਆਂ ਨੇ। ਉਸ ਤੋਂ ਬਾਅਦ ਪੰਜ ਕੁਰਹਿਤਾਂ ਵੀ ਸਤਿਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਦ੍ਰਿੜ ਕਰਾਈਆਂ। ਜੋ ਪੰਜ ਪਿਆਰੇ ਸਤਿਗੁਰੂ ਜੀ ਦੇ ਸਨਮੁਖ ਜਿਨ੍ਹਾਂ ਨੇ ਆਪਣਾ ਸੀਸ ਸਤਿਗੁਰੂ ਜੀ ਨੂੰ ਭੇਟਾ ਕੀਤਾ ਸੀ, ਉਹਨਾਂ ਨੂੰ ਚਾਰ ਕੁਰਹਿਤਾਂ ਵੀ ਦੱਸੀਆਂ ਸਤਿਗੁਰੂ ਜੀ ਨੇ। ਪੰਜ ਰਹਿਤਾਂ, ਚਾਰ ਕੁਰਹਿਤਾਂ। ਪਹਿਲੀ ਕੁਰਹਿਤ ਕੇਸਾਂ ਦੀ ਬੇਅਦਬੀ, ਪਰਤਨਗਾਮੀ ਹੋਣਾ, ਤੰਬਾਕੂ ਨਸ਼ੇ ਆਦਿ ਦਾ ਸੇਵਨ ਕਰਨਾ ਤੇ ਕੁੱਠਾ ਆਦਿਕ ਮਾਸ ਖਾਣਾ। ਜਿੱਥੇ ਪੰਜ ਰਹਿਤਾਂ ਦ੍ਰਿੜ ਕਰਾਈਆਂ, ਉੱਥੇ ਚਾਰ ਕੁਰਹਿਤਾਂ ਵੀ ਸਤਿਗੁਰੂ ਜੀ ਨੇ ਦ੍ਰਿੜ ਕਰਾਈਆਂ। ਤੇ ਇੱਕ ਗੱਲ ਇੱਥੇ ਸਮਝਣ ਵਾਲੀ ਹੈ ਵੀ ਕਲਗੀਧਰ ਪਾਤਸ਼ਾਹ ਜੀ ਦੇ ਪੰਜ ਰਹਿਤਾਂ ਵਿੱਚ ਪਹਿਲਾਂ ਕੇਸਾਂ ਨੂੰ ਪਹਿਲਾ ਸਥਾਨ ਦਿੱਤਾ ਹੈ ਵੀ ਪਹਿਲੀ ਜਿਹੜੀ ਰਹਿਤ ਹੈ ਕੇਸਾਂ ਧਾਰੀ ਹੋਣਾ, ਕੇਸਾਂ ਦਾ ਸਤਿਕਾਰ ਕਰਨਾ। ਪੰਜ ਕੁਰਹਿਤਾਂ ਵਿੱਚ ਵੀ ਪਹਿਲੀ ਕੁਰਹਿਤ ਸਤਿਗੁਰੂ ਜੀ ਨੇ ਕੇਸਾਂ ਦੀ ਬੇਅਦਬੀ ਰੱਖੀ ਹੈ। ਹੋਰ ਜੇਕਰ ਕੋਈ ਕਕਾਰ ਕਿਤੇ ਕੜਾ ਵਿਸਰ ਜੇ ਜਾਂ ਕੰਘਾ ਕਿਤੇ ਵਿਸਰ ਜੇ, ਆਪ ਸਿੱਖ ਅਰਦਾਸ ਕਰਕੇ ਉਹਨੂੰ ਪਾ ਸਕਦਾ ਹੈ। ਪਰ ਜੇਕਰ ਕੇਸਾਂ ਦੀ ਬੇਅਦਬੀ ਹੁੰਦੀ ਹੈ ਤੇ ਸਿੱਖ ਖਾਲਸੇ ਪੰਥ ਵਿੱਚੋਂ ਖਾਰਜ ਹੈ। ਉਹਨੂੰ ਪੰਜਾਂ ਪਿਆਰਿਆਂ ਕੋਲ ਜਾ ਕੇ ਹਾਜ਼ਰ ਹੋ ਕੇ ਤਨਖਾਹ ਲਵਾ ਕੇ ਮਾਫੀ ਮੰਗ ਕੇ ਮੁੜ ਦੁਬਾਰਾ ਖਾਲਸਾ ਪੰਥ ਵਿੱਚ ਸ਼ਾਮਲ ਹੋਣਾ ਪੈਂਦਾ ਹੈ। ਹੁਣ ਇਸ ਤਰ੍ਹਾਂ ਕਲਗੀਧਰ ਪਾਤਸ਼ਾਹ ਜੀ ਨੇ ਪੰਜਾਂ ਨੂੰ ਅੰਮ੍ਰਿਤ ਦੀ ਦਾਤ ਦੇ ਕੇ ਹੁਣ ਸਤਿਗੁਰੂ ਜੀ ਨੇ ਆਪ ਉਹਨਾਂ ਅੱਗੇ ਬੇਨਤੀ ਕੀਤੀ ਵੀ ਹੁਣ ਤੁਸੀਂ ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਵੀ ਅੰਮ੍ਰਿਤ ਛਕਾ ਕੇ ਅੰਮ੍ਰਿਤ ਦੀ ਦਾਤ ਬਖਸ਼ ਕੇ ਮੈਨੂੰ ਵੀ ਗੋਬਿੰਦ ਰਾਜ ਤੋਂ ਗੋਬਿੰਦ ਸਿੰਘ ਬਣਾ ਦਿਓ। ਉਦੋਂ ਭਾਈ ਦਇਆ ਸਿੰਘ ਜੀ ਨੇ ਆਖਿਆ ਸੀ, ਸਤਿਗੁਰੂ ਜੀ ਤੁਹਾਡੇ ਤੇ ਸਾਡੇ ਵਿੱਚ ਬਹੁਤ ਫਰਕ ਹੈ, ਤੁਸੀਂ ਗੁਰੂ ਹੋ, ਤੁਸੀਂ ਸਾਨੂੰ ਰਹਿਤਾਂ ਕੁਰਹਿਤਾਂ ਦ੍ਰਿੜ ਕਰਾਈਆਂ ਨੇ, ਸਾਨੂੰ ਅੰਮ੍ਰਿਤ ਛਕਾਇਆ ਹੈ, ਅਸੀਂ ਤੁਹਾਨੂੰ ਕਿਵੇਂ ਅੰਮ੍ਰਿਤ ਛਕਾ ਸਕਦੇ ਆ, ਅਸੀਂ ਤੁਹਾਡੇ ਸਿੱਖ ਹਾਂ। ਉਦੋਂ ਕਲਗੀਧਰ ਪਾਤਸ਼ਾਹ ਜੀ ਨੇ ਆਖਿਆ ਸੀ ਵੀ ਹੁਣ ਅੱਜ ਤੋਂ ਮੈਂ ਇਤਿਹਾਸ ਵਿੱਚ ਇੱਕ ਨਵਾਂ ਮੋੜ ਲਿਆਉਣਾ ਹੈ ਵੀ ਅੱਜ ਤੱਕ ਕਦੇ ਨਹੀਂ ਹੋਇਆ, ਤੇ ਸੱਚਾਈ ਵੀ ਹੈ, ਗੁਰੂ ਗੁਰੂ ਰਿਹਾ ਤੇ ਚੇਲਾ ਚੇਲਾ ਰਿਹਾ, ਪਰ ਸਤਿਗੁਰੂ ਜੀ ਨੇ ਆਪ ਜਿੱਥੇ ਗੁਰੂ ਬਣ ਕੇ ਅੰਮ੍ਰਿਤ ਦੀ ਦਾਤ ਪੰਜ ਪਿਆਰਿਆਂ ਨੂੰ ਬਖਸ਼ੀ, ਉੱਥੇ ਨਾਲ ਆਪ ਚੇਲਾ ਬਣ ਕੇ ਆਪਣੇ ਹੀ ਸਾਜੇ ਪੰਜ ਪਿਆਰਿਆਂ ਕੋਲੋਂ ਆਪ ਅਰਦਾਸ ਬੇਨਤੀ ਕਰਕੇ ਅੰਮ੍ਰਿਤ ਦੀ ਦਾਤ ਲਈ। ਤਾਈਓ ਆਪਾਂ ਬਚਨ ਪੜ੍ਹਦੇ ਹਾਂ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰੂ ਸਨ, ਗੁਰੂ ਤੋਂ ਚੇਲੇ ਬਣ ਕੇ ਅੰਮ੍ਰਿਤ ਦੀ ਦਾਤ ਜਦੋਂ ਸਤਿਗੁਰੂ ਜੀ ਨੇ ਮੰਗੀ, ਬਿਲਕੁਲ ਉਸੇ ਤਰ੍ਹਾਂ ਹੀ ਸਤਿਗੁਰੂ ਜੀ ਨੂੰ ਵੀ ਬਾਟੇ ਵਿੱਚੋਂ ਅੰਮ੍ਰਿਤ ਛਕਾਇਆ ਗਿਆ। ਪੰਜ ਰਹਿਤਾਂ ਪੰਜਾਂ ਪਿਆਰਿਆਂ ਨੇ ਦ੍ਰਿੜ ਕਰਾਈਆਂ, ਉਸੇ ਵਿਧੀ ਅਨੁਸਾਰ ਚਾਰ ਕੁਰਹਿਤਾਂ ਦਸੀਆਂ। ਤੇ ਭਾਈ ਦਇਆ ਸਿੰਘ ਕਹਿਣ ਲੱਗੇ, ਸਤਿਗੁਰੂ ਜੀ ਤੁਹਾਡੇ ਲਈ ਇੱਕ ਹੋਰ ਬਚਨ ਅਸੀਂ ਵੱਧ ਤੁਹਾਨੂੰ ਦ੍ਰਿੜ ਕਰਾਉਣਾ ਹੈ। ਸਤਿਗੁਰੂ ਜੀ ਕਹਿਣ ਲੱਗੇ ਵੀ ਮੈਂ ਤੁਹਾਨੂੰ ਅੱਜ ਗੁਰੂ ਰੂਪ ਜਾਣ ਕੇ ਤੁਹਾਨੂੰ ਪ੍ਰਗਟ ਕੀਤਾ, ਮੈਂ ਚੇਲਾ ਬਣ ਕੇ ਤੁਹਾਡੇ ਤੋਂ ਦਾਤ ਲੈ ਰਿਹਾ, ਤੁਸੀਂ ਜੋ ਵੀ ਬਚਨ ਆਖੋਗੇ ਮੈਨੂੰ ਪ੍ਰਵਾਨ ਹੋਵੇ। ਭਾਈ ਦਇਆ ਸਿੰਘ ਜੀ ਨੇ ਬੇਨਤੀ ਕੀਤੀ, ਸਤਿਗੁਰੂ ਜੀ ਤੁਹਾਡੇ ਚਰਨਾਂ ਵਿੱਚ ਸਾਡੀ ਇਹ ਬੇਨਤੀ ਹੈ ਵੀ ਜਦੋਂ ਵੀ ਤੁਹਾਨੂੰ ਖਾਲਸਾ ਪੰਥ ਯਾਦ ਕਰੇ, ਉਦੋਂ ਸਤਿਗੁਰੂ ਜੀ ਤੁਹਾਨੂੰ ਹਾਜ਼ਰ ਹੋ ਕੇ ਖਾਲਸੇ ਦੀ ਬਾਂਹ ਫੜਨੀ ਪਏਗੀ। ਜਦੋਂ ਖਾਲਸਾ ਭੀੜ ਵਿੱਚ ਮੁਸੀਬਤ ਵਿੱਚ ਸਤਿਗੁਰੂ ਜੀ ਤੁਹਾਨੂੰ ਯਾਦ ਕਰੇਗਾ, ਤੁਹਾਨੂੰ ਸਤਿਗੁਰੂ ਜੀ ਆਉਣਾ ਪਵੇਗਾ। ਉਦੋਂ ਸਤਿਗੁਰੂ ਜੀ ਨੇ ਕਹਿ ਦਿੱਤਾ ਸੀ ਵੀ ਖਾਲਸਾ ਹੀ ਮੇਰਾ ਰੂਪ ਹੈ ਤੇ ਖਾਲਸੇ ਦੇ ਅੰਦਰ ਹੀ ਮੇਰਾ ਵਾਸ ਹੈ, ਮੈਂ ਖਾਲਸੇ ਤੋਂ ਦੂਰ ਨਹੀਂ, ਮੈਂ ਹਰ ਵਕਤ ਆਪਣੇ ਸਾਜੇ ਹੋਏ ਖਾਲਸੇ ਦੇ ਨਾਲ ਰਹਾਂਗਾ। ਬਚਨ ਆਪਾਂ ਪੜ੍ਹਦੇ ਹਾਂ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ, ਖਾਲਸਾ ਮੇਰੋ ਮੁਖ ਹੈ ਅੰਗਾ, ਖਾਲਸੇ ਕੇ ਹੋਂ ਸਦ ਸਤ ਸੰਗਾ। ਵੀ ਹਰ ਵਕਤ ਮੈਂ ਖਾਲਸੇ ਦੇ ਨਾਲ ਹਾਂ, ਜਦੋਂ ਵੀ ਖਾਲਸਾ ਮੈਨੂੰ ਯਾਦ ਕਰੇਗਾ ਮੈਂ ਖਾਲਸੇ ਦੀ ਬਾਂਹ ਫੜਾਂਗਾ, ਹਾਜ਼ਰ ਨਾਜ਼ਰ ਹੋ ਕੇ ਖਾਲਸੇ ਦੀ ਮੈਂ ਅੰਗ ਸੰਗ ਹੋ ਕੇ ਉਹਦੀ ਰੱਖਿਆ ਕਰਾਂਗਾ। ਹੁਣ ਸਤਿਗੁਰੂ ਜੀ ਨੇ ਤਾਂ ਇੰਨਾ ਮਾਣ ਦਿੱਤਾ ਆਪਣੇ ਸਾਜੇ ਹੋਏ ਖਾਲਸੇ ਨੂੰ, ਕਹਿ ਦਿੱਤਾ ਹੈ, ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਨ।
ਇਹ ਕੋਈ ਛੋਟੀ ਗੱਲ ਨਹੀਂ। ਇੰਨਾ ਮਾਣ ਕਿਸੇ ਰਹਿਬਰ ਨੇ ਆਪਣੇ ਅਨੁਯਾਈਆਂ ਨੂੰ ਨਹੀਂ ਬਖਸ਼ਿਆ ਜੋ ਕਲਗੀਧਰ ਪਾਤਸ਼ਾਹ ਬਖਸ਼ ਕੇ ਗਏ ਨੇ। ਖਾਲਸੇ ਦੀ ਮਹਿਮਾ ਸੋਭਾ ਵਿੱਚ ਸਤਿਗੁਰੂ ਜੀ ਆਖਦੇ ਨੇ ਵੀ ਇੱਕ ਜੀਭ ਦੇ ਨਾਲ, ਇੱਕ ਰਸਨਾ ਦੇ ਨਾਲ ਮੈਂ ਆਪਣੇ ਖਾਲਸੇ ਦੀ ਉਪਮਾ ਬਿਆਨ ਨਹੀਂ ਕਰ ਸਕਦਾ। ਜੇ ਮੇਰਾ ਰੋਮ ਰੋਮ ਰਸਨਾ ਬਣ ਜੇ, ਫਿਰ ਮੈਂ ਆਪਣੇ ਖਾਲਸੇ ਦੀ ਉਪਮਾ ਕਰਨੀ ਚਾਹਾਂ ਤਾਂ ਵੀ ਨਹੀਂ ਮੈਂ ਕਰ ਸਕਦਾ। ਬਚਨ ਆਪਾਂ ਪੜ੍ਹਦੇ ਹਾਂ, ਰੋਮ ਰੋਮ ਜੇ ਰਸਨਾ ਪਾਉ ਤਦਪ ਖਾਲਸਾ ਜਸ ਤੈ ਗਾਉ। ਵੀ ਰੋਮ ਰੋਮ ਰਸਨਾ ਬਣ ਜੇ, ਫਿਰ ਮੈਂ ਆਪਣੇ ਖਾਲਸੇ ਦੀ ਉਪਮਾ ਕਰਾਂ, ਵਡਿਆਈ ਕਰਾਂ, ਤਾਂ ਵੀ ਥੋੜੀ ਹੈ। ਹੁਣ ਇਸ ਤਰ੍ਹਾਂ ਕਲਗੀਧਰ ਪਾਤਸ਼ਾਹ ਜੀ ਨੇ ਅੱਜ ਉਹ ਸਦੀਆਂ ਤੋਂ ਗੁਲਾਮੀ ਦੀਆਂ ਜੰਜੀਰਾਂ ਵਿੱਚ ਜੋ ਲੋਕ ਜਕੜੇ ਹੋਏ ਸਨ, ਵਰਨ ਵੰਡ ਕਰਕੇ ਸ਼੍ਰੇਣੀਆਂ ਵਿੱਚ ਲੋਕਾਂ ਨੂੰ ਵੰਡਿਆ ਹੋਇਆ ਸੀ ਬ੍ਰਾਹਮਣਾਂ ਨੇ, ਸਤਿਗੁਰੂ ਜੀ ਨੇ ਸਾਰਿਆਂ ਨੂੰ ਇੱਕੋ ਬਾਟੇ ਵਿੱਚ ਅੰਮ੍ਰਿਤ ਛਕਾ ਕੇ ਸਾਰਿਆਂ ਦੇ ਨਾਂ ਦੇ ਨਾਲ ਸਿੰਘ ਲਾ ਦਿੱਤਾ, ਜਾਤ ਬਰਾਦਰੀ ਖਤਮ ਕਰ ਦਿੱਤੀ ਤੇ ਬੀਬੀਆਂ ਨੂੰ ਅੰਮ੍ਰਿਤ ਛਕਾ ਕੇ ਉਹਨਾਂ ਦੇ ਨਾਂ ਦੇ ਨਾਲ ਕੌਰ ਲਾ ਦਿੱਤਾ। ਜਿਨ੍ਹਾਂ ਗਰੀਬਾਂ ਨੂੰ ਆਪਣੇ ਕੋਲ ਅਮੀਰ ਉੱਚੀ ਜਾਤ ਵਾਲੇ ਨਹੀਂ ਬਿਠਾਉਂਦੇ ਸਨ, ਜਿਨ੍ਹਾਂ ਦੀ ਪਰਛਾਈ ਕੋਲੋਂ ਡਰਦੇ ਸਨ, ਹੁਣ ਸਤਿਗੁਰੂ ਜੀ ਨੇ ਸਾਰਿਆਂ ਨੂੰ ਇੱਕੋ ਜਿਹਾ ਦਰਜਾ ਦੇ ਕੇ ਸਾਰਿਆਂ ਨੂੰ ਸਿੰਘ ਸਜਾ ਦਿੱਤਾ। ਕਿਉਂਕਿ ਔਰੰਗਜ਼ੇਬ ਨੇ ਜੋ ਪਾਬੰਦੀ ਲਾਈ ਸੀ, ਕਿਉਂਕਿ ਉਸ ਸਮੇਂ ਹਿੰਦੂ ਤੇ ਮੁਸਲਮਾਨ ਧਰਮ ਹੀ ਹਿੰਦੁਸਤਾਨ ਵਿੱਚ ਪ੍ਰਬਲ ਸੀ, ਵੀ ਕੋਈ ਵੀ ਹਿੰਦੂ ਘੋੜਸਵਾਰੀ ਨਹੀਂ ਕਰ ਸਕਦਾ, ਕੋਈ ਹਿੰਦੂ ਆਪਣੇ ਕੋਲ ਸ਼ਸਤਰ ਨਹੀਂ ਰੱਖ ਸਕਦਾ, ਕੋਈ ਹਿੰਦੂ ਦਸਤਾਰ ਨਹੀਂ ਸਜਾ ਸਕਦਾ। ਪਰ ਸਤਿਗੁਰੂ ਜੀ ਨੇ ਕਹਿ ਦਿੱਤਾ, ਮੇਰਾ ਖਾਲਸਾ ਸ਼ਾਹ ਸਵਾਰ ਹੋਵੇਗਾ, ਖਾਲਸਾ ਘੋੜੇ ਵੀ ਰੱਖੇਗਾ, ਘੋੜਸਵਾਰੀ ਵੀ ਕਰੇਗਾ, ਸ਼ਸਤਰ ਵੀ ਪਹਿਨੇਗਾ ਤੇ ਦਸਤਾਰ ਵੀ ਸਜਾਏਗਾ। ਇਸ ਤਰ੍ਹਾਂ ਲੱਖਾਂ ਦੀ ਗਿਣਤੀ ਵਿੱਚ ਉਸ ਦਿਨ ਅੰਮ੍ਰਿਤਪਾਨ ਸੰਗਤਾਂ ਨੇ ਕੀਤਾ। ਸਤਿਗੁਰੂ ਜੀ ਨੇ ਸਾਰਿਆਂ ਨੂੰ ਨਿਵੇਕਲੀ ਪਹਿਚਾਨ ਦਿੱਤੀ, ਨਿਵੇਕਲਾ ਰੂਪ ਦਿੱਤਾ। ਜੋ ਬਚਨ ਸਤਿਗੁਰੂ ਜੀ ਨੇ ਸੋਲਾਂ ਸੌ ਪਚੱਤਰ ਵਿੱਚ ਆਖੇ ਸਨ ਵੀ ਹੁਣ ਖਾਲਸੇ ਨੂੰ ਮੈਂ ਐਸਾ ਰੂਪ ਦੇ ਕੇ ਜਾਵਾਂਗਾ, ਨਿਵੇਕਲਾ ਰੂਪ ਜੋ ਲੱਖਾਂ ਵਿੱਚੋਂ ਅਲੱਗ ਨਜ਼ਰ ਆਵੇਗਾ, ਅੱਜ ਉਹ ਬਚਨ ਸੱਚ ਹੋ ਗਏ। ਜਿਹੜੇ ਲੋਕ ਆਖਦੇ ਸਨ, ਕਾਮ ਹਮਾਰਾ ਤੋਲਨ ਤਕੜੀ, ਨੰਗੀ ਕਰਤ ਨਾ ਕਬਹੂ ਪਕੜੀ, ਚਿੜੀ ਉੜੇ ਤੋਂ ਡਰ ਜਾਉ, ਤੁਰਕਨ ਸੇ ਕੈਸੇ ਲੜ ਪਾਊ। ਜੋ ਕਹਿੰਦੇ ਸਨ ਸਤਿਗੁਰ ਜੀ ਅਸੀਂ ਬੁਜ਼ਦਿਲ ਹੋ ਗਏ ਆ, ਅਸੀਂ ਇਸ ਮੁਗਲ ਹਕੂਮਤ ਦੇ ਨਾਲ ਨਹੀਂ ਲੜ ਸਕਦੇ, ਸਾਡੇ ਦਿਲ ਕਮਜ਼ੋਰ ਹੋ ਗਏ ਨੇ, ਅਸੀਂ ਇਹਨਾਂ ਨਾਲ ਕਿਵੇਂ ਲੜਾਂਗੇ। ਪਰ ਸਤਿਗੁਰੂ ਜੀ ਨੇ ਅੰਮ੍ਰਿਤ ਛਕਾਇਆ, ਅੰਮ੍ਰਿਤ ਦੀ ਦਾਤ ਬਖਸ਼ੀ ਤੇ ਫਿਰ ਇਤਿਹਾਸ ਗਵਾਹ ਹੈ, ਆਪਾਂ ਵੇਖਦੇ ਹਾਂ ਵੀ ਇੱਕ ਇੱਕ ਸਿੰਘ ਸਾਡਾ ਸਵਾ ਸਵਾ ਲੱਖ ਦੇ ਨਾਲ ਲੜ ਗਿਆ। ਚਮਕੌਰ ਦੀ ਗੜ੍ਹੀ ਗਵਾਹ ਹੈ ਵੀ ਇੱਕ ਇੱਕ ਸਿੱਖ ਸਾਡਾ ਸਵਾ ਸਵਾ ਲੱਖ ਦੇ ਨਾਲ ਲੜਿਆ। ਇਹ ਤਾਕਤ ਕਿੱਥੋਂ ਮਿਲੀ? ਅੰਮ੍ਰਿਤ ਤੋਂ ਮਿਲੀ। ਹੁਣ ਚਮਕੌਰ ਦੀ ਗੜ੍ਹੀ ਤੇ ਗੱਲ ਮੈਨੂੰ ਯਾਦ ਆਈ ਵੀ ਕੇਸਾਂ ਦਾ ਸਤਿਕਾਰ ਸਤਿਗੁਰੂ ਦੇ ਮਨ ਵਿੱਚ ਕਿੰਨਾ ਸੀ।
ਜਦੋਂ ਸਤਿਗੁਰੂ ਜੀ ਨਾਲ ਚਾਲੀ ਸਿੰਘ ਲਗਭਗ ਸ਼ਹੀਦ ਹੋ ਗਏ, ਹੁਣ ਭਾਈ ਦਇਆ ਸਿੰਘ, ਭਾਈ ਸੰਗਤ ਸਿੰਘ ਇਹਨਾਂ ਨੇ ਸਤਿਗੁਰੂ ਜੀ ਨੂੰ ਪੰਜਾਂ ਪਿਆਰਿਆਂ ਦੇ ਰੂਪ ਵਿੱਚ ਹੋ ਕੇ ਇਹ ਹੁਕਮ ਸੁਣਾ ਦਿੱਤਾ, ਗੁਰੂ ਰੂਪ ਹੋ ਕੇ, ਵੀ ਤੁਹਾਨੂੰ ਚਮਕੌਰ ਦੀ ਗੜ੍ਹੀ ਛੱਡ ਕੇ ਜਾਣੀ ਪਵੇਗੀ, ਕਿਉਂਕਿ ਤੁਸੀਂ ਜਿਉਂਦੇ ਰਹੇ ਤੇ ਸਤਿਗੁਰੂ ਸਾਡੇ ਵਰਗੇ ਲੱਖਾਂ ਸਿੱਖ ਤੁਸੀਂ ਬਣਾ ਦੇਣੇ ਨੇ। ਪਰ ਸਤਿਗੁਰੂ ਜੀ ਕਹਿਣ ਲੱਗੇ, ਬੜੀ ਮੁਸ਼ਕਲ ਦੇ ਨਾਲ ਮੌਕਾ ਆਇਆ ਹੈ ਵੀ ਹੁਣ ਰਣ ਰਣ ਵਿੱਚ ਜੂਝ ਕੇ ਸ਼ਹਾਦਤ ਪ੍ਰਾਪਤ ਕਰਨੀ ਹੈ। ਪਰ ਜਦੋਂ ਹੁਕਮ ਕਰ ਦਿੱਤਾ ਖਾਲਸੇ ਨੇ ਗੁਰੂ ਰੂਪ ਹੋ ਕੇ ਵੀ ਨਹੀਂ ਸਤਿਗੁਰੂ ਜੀ, ਤੁਹਾਨੂੰ ਜਾਣਾ ਪਵੇਗਾ। ਹੁਣ ਸਤਿਗੁਰੂ ਜੀ ਜਦੋਂ ਚਮਕੌਰ ਦੀ ਗੜ੍ਹੀ ਨੂੰ ਛੱਡਿਆ ਰਾਤ ਵੇਲੇ, ਸਤਿਗੁਰੂ ਜੀ ਨੇ ਤਾੜੀ ਮਾਰੀ, ਸਿੱਖ ਸੰਗਤ ਉੱਤੇ ਦਰਸ਼ਨ ਕਰਦਿਆਂ ਨੇ ਤਾੜੀ ਸਾਹਿਬ ਗੁਰਦੁਆਰਾ ਹੈ। ਹੁਣ ਆਪਾਂ ਇਹ ਪੜ੍ਹਦੇ ਹਾਂ ਵੀ ਜਦੋਂ ਸਤਿਗੁਰੂ ਜੀ ਮਾਛੀਵਾੜੇ ਪਹੁੰਚੇ, ਸਤਿਗੁਰੂ ਜੀ ਦੇ ਪੈਰਾਂ ਵਿੱਚ ਜੋੜਾ ਨਹੀਂ ਸੀ। ਸਤਿਗੁਰੂ ਜੀ ਨੇ ਰਾਤ ਵੇਲੇ ਜੋੜਾ ਚਮਕੌਰ ਦੀ ਗੜ੍ਹੀ ਵਿੱਚ ਜਦੋਂ ਲਾਇਆ, ਭਾਈ ਦਇਆ ਸਿੰਘ ਨੇ ਆਖਿਆ, ਸਤਿਗੁਰੂ ਜੀ ਇੱਕ ਤਾਂ ਹਨੇਰੀ ਰਾਤ ਹੈ, ਵਿਖੜੇ ਰਾਵਾਂ ਵਿੱਚੋਂ ਲੰਘ ਕੇ ਜਾਣਾ, ਸਤਿਗੁਰੂ ਜੀ ਜੀ ਜੋੜਾ ਲਾਹ ਦਿੱਤਾ। ਉਦੋਂ ਸਤਿਗੁਰੂ ਜੀ ਨੇ ਬਚਨ ਕੀਤੇ ਸੀ ਵੀ ਇੱਕ ਰਾਤ ਹਨੇਰੀ ਹੈ, ਬਾਹਰ ਮੇਰੇ ਅਣਗਿਣਤ ਸਿੱਖ ਸ਼ਹੀਦ ਹੋਏ ਨੇ ਜੰਗ ਦੇ ਮੈਦਾਨ ਵਿੱਚ, ਕਿਸੇ ਦੇ ਕੇਸ ਖਿਲਰੇ ਹੋਣਗੇ, ਕਿਸੇ ਦਾ ਕੋਈ ਕਕਾਰ ਡਿੱਗਿਆ ਹੋਵੇਗਾ। ਮੈਂ ਨਹੀਂ ਚਾਹੁੰਦਾ ਵੀ ਕਿਸੇ ਕਕਾਰ ਦੀ, ਕਿਸੇ ਦੇ ਕੇਸਾਂ ਦੀ ਬੇਅਦਬੀ ਹੋਵੇ ਮੇਰੇ ਚਰਨਾਂ ਹੇਠ ਆ ਕੇ। ਤੇ ਸਤਿਗੁਰੂ ਜੀ ਨੇ ਦੇਖੋ ਇਤਿਹਾਸਕਾਰਾਂ ਲਿਖਿਆ ਬਹੱਤਰ ਘੰਟੇ ਸਤਿਗੁਰੂ ਨੇ ਸਫ਼ਰ ਤੈਅ ਕੀਤਾ, ਚਮਕੌਰ ਦੀ ਗੜ੍ਹੀ ਤੋਂ ਮਾਛੀਵਾੜੇ ਤੱਕ ਬਹੱਤਰ ਘੰਟੇ ਦਾ ਸਫ਼ਰ ਬਣਦਾ ਹੈ ਜੋ ਨੰਗੇ ਪੈਰਾਂ ਸਤਿਗੁਰੂ ਜੀ ਨੇ ਕੀਤਾ ਹੈ। ਸਤਿਗੁਰੂ ਦੇ ਚਰਨ ਲਹੂ ਲੁਹਾਨ ਹੋ ਗਏ, ਚਰਨਾਂ ਵਿੱਚ ਛਾਲੇ ਪੈ ਗਏ, ਪਰ ਕੇਸਾਂ ਦਾ ਸਤਿਕਾਰ ਸਤਿਗੁਰੂ ਦੇ ਮਨ ਵਿੱਚ ਇੰਨਾ ਜ਼ਿਆਦਾ ਸੀ। ਅੰਮ੍ਰਿਤ ਦੀ ਤਾਕਤ ਸੀ ਜੋ ਇੱਕ ਇੱਕ ਸਿੱਖ ਸਵਾ ਸਵਾ ਲੱਖ ਦੇ ਨਾਲ ਲੜਿਆ। ਇਹ ਅੰਮ੍ਰਿਤ ਦੀ ਦਾਤ ਸਤਿਗੁਰੂ ਜੀ ਨੇ ਬਖਸ਼ ਕੇ ਗਿੱਦੜਾਂ ਤੋਂ ਸ਼ੇਰ ਬਣਾ ਦਿੱਤਾ ਤੇ ਇੱਕ ਇੱਕ ਸਿੱਖ ਮਰ ਜੀਵੜਾ ਹੋ ਕੇ ਜੰਗ ਦੇ ਮੈਦਾਨ ਵਿੱਚ ਲੜਿਆ। ਸਾਹਮਣੇ ਅਨੇਕਾਂ ਉਦਾਹਰਨਾਂ ਨੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਉਹਨਾਂ ਨੇ ਮੌਤ ਨੂੰ ਮਖੌਲ ਕੀਤੇ ਨੇ। ਭਾਈ ਤਾਰੂ ਸਿੰਘ ਜਿਨ੍ਹਾਂ ਦੀ ਖੋਪੜੀ ਲਾਹ ਦਿੱਤੀ ਗਈ, ਪਰ ਉਹਨਾਂ ਨੇ ਕੇਸਾਂ ਦੀ ਬੇਅਦਬੀ ਨਹੀਂ ਕੀਤੀ। ਬੰਦਾ ਸਿੰਘ ਬਹਾਦਰ ਜਿਨ੍ਹਾਂ ਦੇ ਸਾਹਮਣੇ ਉਹਨਾਂ ਦੇ ਚਾਰ ਸਾਲ ਦੇ ਪੁੱਤਰ ਅਜੈ ਸਿੰਘ ਦਾ ਤੜਫਦਾ ਹੋਇਆ ਦਿਲ ਉਹਦੇ ਮੂੰਹ ਵਿੱਚ ਪਾਇਆ ਗਿਆ ਤੇ ਉਹਨਾਂ ਨੇ ਇਸ ਮੰਜ਼ਰ ਨੂੰ ਆਪਣੇ ਅੱਖਾਂ ਦੇ ਸਾਹਮਣੇ ਵੇਖਿਆ, ਪੁੱਤਰ ਨੂੰ ਕੋਹ ਕੇ ਸ਼ਹੀਦ ਕੀਤਾ ਤੇ ਉਹਦਾ ਤੜਫਦਾ ਹੋਇਆ ਦਿਲ ਮੂੰਹ ਵਿੱਚ ਪਾਇਆ ਜ਼ਾਲਮਾਂ ਵੱਲੋਂ, ਪਰ ਈਨ ਨਹੀਂ ਮੰਨੀ, ਕੇਸਾਂ ਦੀ ਬੇਅਦਬੀ ਨਹੀਂ ਕੀਤੀ, ਕਿਉਂਕਿ ਪਹਿਲੀ ਸ਼ਰਤ ਸੀ ਵੀ ਕੇਸ ਕਤਲ ਕਰਵਾਓ ਤੇ ਸਾਡੇ ਧਰਮ ਵਿੱਚ ਆਓ, ਤੁਹਾਨੂੰ ਰਾਜ ਭਾਗ ਦਿੱਤਾ ਜਾਵੇਗਾ। ਜੋ ਲਾਲਚ ਉਸ ਸਮੇਂ ਮੁਗਲ ਸਲਤਨਤ ਨੇ ਕਲਗੀਧਰ ਪਾਤਸ਼ਾਹ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਦਿੱਤੇ ਸਨ ਵੀ ਤੁਸੀਂ ਜੇਕਰ ਕੇਸਾਂ ਦੀ ਬੇਅਦਬੀ ਕਰਦੇ ਹੋ, ਸਾਡੇ ਮੁਗਲ ਹਕੂਮਤ ਨੂੰ ਤੁਸੀਂ ਜੇ ਝੁੱਕ ਕੇ ਨਮਸਕਾਰ ਕਰਦੇ ਹੋ, ਸਾਡੇ ਦੀਨ ਨੂੰ ਕਬੂਲ ਕਰਦੇ ਹੋ, ਤੁਹਾਨੂੰ ਰਾਜ ਭਾਗ ਬਖਸ਼ਿਆ ਜਾਏਗਾ, ਨਹੀਂ ਤਾਂ ਤੁਹਾਨੂੰ ਸ਼ਹੀਦ ਕਰ ਦਿੱਤਾ ਜਾਏਗਾ। ਤੁਹਾਡੇ ਪਿਤਾ ਨੂੰ ਅਸੀਂ ਸ਼ਹੀਦ ਕਰ ਦਿੱਤਾ ਹੈ, ਤੁਹਾਡੇ ਭਰਾਵਾਂ ਨੂੰ ਸ਼ਹੀਦ ਕਰ ਦਿੱਤਾ ਹੈ, ਤੁਹਾਡਾ ਕੋਈ ਵਾਲੀ ਵਾਰਸ ਨਹੀਂ। ਪਰ ਉਹਨਾਂ ਨੇ ਵੀ ਅੰਮ੍ਰਿਤ ਦੀ ਦਾਤ ਲਈ ਹੋਈ ਸੀ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਮਰਾਂ ਭਾਵੇਂ ਛੋਟੀਆਂ ਸਨ, ਕਹਿ ਦਿੱਤਾ ਸੀ ਵੀ ਤੁਸੀਂ ਸਾਡੇ ਪਿਤਾ ਨੂੰ ਸ਼ਹੀਦ ਕਰਨ ਦੀਆਂ ਗੱਲਾਂ ਆਖਦੇ ਹੋ, ਸਾਡਾ ਪਿਤਾ ਬੱਬਰ ਸ਼ੇਰ ਹੈ। ਲੱਖ ਗਿੱਦੜ ਇਕੱਠੇ ਹੋ ਜਾਣ, ਕਦੇ ਗਿੱਦੜਾਂ ਨੇ ਕਦੇ ਬੱਬਰ ਸ਼ੇਰ ਦਾ ਸ਼ਿਕਾਰ ਨਹੀਂ ਕੀਤਾ। ਤੇ ਉਹਨਾਂ ਨੇ ਈਨ ਨਹੀਂ ਮੰਨੀ ਤੇ ਉਹਨਾਂ ਨੂੰ ਆਖਰ ਨੀਹਾਂ ਵਿੱਚ ਚਿਣ ਕੇ ਉਹਨਾਂ ਨੇ ਆਪਣੇ ਆਪ ਨੂੰ ਚਿਣਾ ਕੇ ਸ਼ਹਾਦਤ ਦਾ ਜਾਮ ਪੀਤਾ। ਸੋ ਆਪਾਂ ਜੋ ਅੱਜ ਦਿਨ ਮਨਾਇਆ, ਜੋ ਉਪਦੇਸ਼ ਹੈ ਸਤਿਗੁਰੂ ਜੀ ਦਾ, ਉਹਨਾਂ ਉਪਦੇਸ਼ਾਂ ਤੇ ਚੱਲੀਏ, ਸਤਿਗੁਰੂ ਦੇ ਹੁਕਮਾਂ ਦੇ ਧਾਰਨੀ ਬਣੀਏ, ਗੱਲ ਤਾਂ ਬਣੇਗੀ। ਕਿਉਂਕਿ ਕਿਸੇ ਸ਼ਾਇਰ ਨੇ ਲਿਖਿਆ, जिनका दिन मनाते हो उनकी बात को भी मानो, जिनका दिन मनाते हो उनकी रमज को भी जानो। ਕੇਵਲ ਅੰਮ੍ਰਿਤ ਛਕ ਲੈਣਾ ਹੀ ਕਾਫੀ ਨਹੀਂ, ਅੰਮ੍ਰਿਤ ਛਕ ਕੇ ਜੋ ਸਤਿਗੁਰੂ ਜੀ ਨੇ ਸਾਨੂੰ ਰਹਿਤਾਂ ਦੱਸੀਆਂ ਨੇ, ਕੁਰਹਿਤਾਂ ਦੱਸੀਆਂ ਨੇ, ਉਹਦਾ ਵੀ ਅਸੀਂ ਪਾਲਣ ਕਰਨਾ, ਗੱਲ ਤਾਂ ਬਣੇਗੀ। ਅੰਮ੍ਰਿਤ ਛਕ ਲੈਣਾ, ਉਹਦੇ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਹੋਰ ਵੱਧਦੀ ਹੈ, ਕਿਉਂਕਿ ਗੁਰੂ ਦਾ ਸਿੱਖ ਜਿਹੜਾ ਅੰਮ੍ਰਿਤ ਧਾਰੀ ਹੈ, ਉਹ ਪੰਜਾਂ ਬਾਣੀਆਂ ਦਾ ਨਿਤਨੇਮ ਦਾ ਧਾਰਨੀ ਹੋਣਾ ਵੀ ਅਤਿ ਜ਼ਰੂਰੀ ਹੈ। ਉਹਦੀ ਤਾਂ ਫਿਰ ਅਰਦਾਸ ਬਣ ਜਾਂਦੀ ਹੈ, ਕਿਉਂਕਿ ਦੁਨੀਆ ਵਿੱਚ ਕੇਵਲ ਸਿੱਖ ਪੰਥ ਨੂੰ ਛੱਡ ਕੇ ਜਦੋਂ ਵੀ ਕੋਈ ਅਰਦਾਸ ਕਰਦਾ ਹੈ, ਕੇਵਲ ਆਪਣੇ ਲਈ ਕਰਦਾ ਹੈ। ਪਰ ਜਦੋਂ ਖਾਲਸਾ ਅਰਦਾਸ ਕਰਦਾ ਹੈ, ਖਾਲਸਾ ਆਪਣੇ ਲਈ ਅਰਦਾਸ ਨਾ ਕਰਕੇ ਖਾਲਸਾ ਆਖਦਾ ਹੈ, ਤੇਰੇ ਭਾਣੇ ਸਰਬੱਤ ਦਾ ਭਲਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਖਾਲਸਾ ਸਰਬੱਤ ਦਾ ਭਲਾ ਮੰਗਦਾ ਹੈ। ਜਦੋਂ ਜਦੋਂ ਵੀ ਕਿਸੇ ਵੀ ਕੌਮ ਤੇ ਭੀੜ ਬਣੀ, ਖਾਲਸੇ ਨੇ ਜਾ ਕੇ ਬਾਂਹ ਫੜੀ ਹੈ। ਅੱਜ ਵੀ ਭਾਵੇਂ ਜੋ ਸਮਾਂ ਚੱਲ ਰਿਹਾ, ਜੈਸੇ ਹਾਲਾਤ ਚੱਲ ਰਹੇ ਨੇ, ਅੱਜ ਖਾਲਸਾ ਮਸੀਹਾ ਬਣ ਕੇ ਗਰੀਬਾਂ ਨੂੰ ਜਿੱਥੇ ਭੋਜਨ ਵੰਡ ਰਿਹਾ ਹੈ, ਦਵਾਈਆਂ ਵੰਡ ਰਿਹਾ ਹੈ, ਇਹ ਸਾਰੀ ਜੋ ਸ਼ੁਭ ਗੁਣ ਨੇ, ਇਹ ਸਭ ਦਾਤਾਂ ਸਾਨੂੰ ਕਲਗੀਧਰ ਪਾਤਸ਼ਾਹ ਜੀ ਨੇ ਬਖਸ਼ੀਆਂ ਨੇ। ਸੋ ਆਪਾਂ ਅਰਦਾਸ ਕਰੀਏ ਕਲਗੀਧਰ ਪਾਤਸ਼ਾਹ ਚਰਨਾਂ ਵਿੱਚ, ਸਤਿਗੁਰੂ ਜੀ ਸਾਨੂੰ ਵੀ ਨਾਮ ਦੀ ਦਾਤ ਬਖਸ਼ਿਸ਼ ਕਰਨ, ਰਹਿਤਾਂ ਬਹਿਤਾਂ ਵਿੱਚ ਪਰਪੱਕ ਹੋ ਜਾਈਏ। ਜਿਵੇਂ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਮਨ ਅੰਦਰ ਖਾਲਸੇ ਜਦੋਂ ਸਾਜਿਆ ਸੀ, ਜੋ ਉਹਨਾਂ ਨੇ ਕਲਪਨਾ ਕੀਤੀ ਸੀ ਮੇਰਾ ਸਿੱਖ ਇਹੋ ਜਿਹਾ ਹੋਵੇਗਾ, ਮੇਰਾ ਖਾਲਸਾ ਇਹੋ ਜਿਹਾ ਹੋਵੇਗਾ। ਸੋ ਆਪਾਂ ਅਰਦਾਸ ਕਰੀਏ, ਸਤਿਗੁਰੂ ਦੇ ਬਚਨਾਂ ਤੇ ਪੂਰੇ ਉਤਰੀਏ। ਸੋ ਇੱਕ ਵਾਰ ਫੇਰ ਸਮੂਹ ਸੰਗਤਾਂ ਦਾ ਧੰਨਵਾਦ। ਸਮਾਂ ਥੋੜਾ ਹੈ, ਇਸ ਵਿਸ਼ੇ ਤੇ ਜਿੰਨਾ ਵੀ ਬੋਲਿਆ ਜਾਏ ਬੋਲਿਆ ਜਾ ਸਕਦਾ, ਪਰ ਸਮੇਂ ਵਿੱਚ ਰਹਿ ਕੇ ਆਪਾਂ ਸਮਾਪਤੀ ਕਰਨੀ ਹੈ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।